ਸਰ, ਮੈਂ ਇੰਸਟਾਗ੍ਰਾਮ ਤੇ ਦੇਖਿਆ ਕਿ naseeb ਨੇ ਹੁਣ diljit dosanjh ਨੂੰ ਟਾਰਗੇਟ ਕੀਤਾ, ਉਹਦੀ ਚਮਕੀਲਾ ਫਿਲਮ ਵਿੱਚ ਉਹਦੇ ਕੱਟੇ ਹੋਏ ਵਾਲਾਂ ਵਾਲੀ ਫੋਟੋ ਲਗਾ ਕੇ ਕਿਹਾ ਇਹ ਤਾਂ ਪੰਜਾਬੀ ਨਹੀਂ ਆ। ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ?
ਇਹੀ ਲਿਖਿਆ ਕਿ is not Punjabi ਨਾ, ਤੁਸੀਂ ਉਹਦੀ ਗੱਲ ਕਰ ਰਹੇ ਹੋ।
ਜੀ ਜੀ
ਪਹਿਲਾਂ ਆਪਾਂ ਦੇਖਿਆ ਕਿ ਸਿੱਧੂ ਮੂਸੇਵਾਲੇ ਨੂੰ ਵੀ ਟਾਰਗੇਟ ਕਰਦਾ ਰਿਹਾ naseeb, ਔਰ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਸਿੱਧੂ ਮੂਸੇਵਾਲੇ ਦੇ ਖਿਲਾਫ ਹੀ ਬੋਲਦਾ ਰਿਹਾ।
ਜੀ।
ਸਰਬਜੀਤ, ਇੱਥੋਂ ਤਾਂ ਇੱਦਾਂ ਹੀ ਲੱਗਦਾ ਕਿ naseeb ਦੇ ਜਿਹੜੇ naseeb ਚਮਕ ਨਹੀਂ ਨਾ ਰਹੇ, ਉਹਨੂੰ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਟਰੋਲ ਕਰ ਲਓ ਤਾਂ ਤੁਸੀਂ ਜਿਹੜਾ ਲਾਈਮਲਾਈਟ ਵਿੱਚ ਆ ਜਾਂਦੇ ਆ। ਪਰ ਮੈਂ ਇੱਥੇ ਨਾ ਇੱਕ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਂਗਾ, ਇੱਕ ਕਹਾਣੀ ਨਾਲ ਸਮਝਾਉਂਗਾ ਕਿ naseeb ਐਕਚੁਅਲੀ ਚਾਹੁੰਦਾ ਕੀ ਹੈ, ਕਿਉਂਕਿ ਮੈਂ naseeb ਦਾ ਵੀ ਜਿਹੜਾ ਉਹਨੇ ਸਟੇਟਮੈਂਟ ਪਾਈ ਉਹ ਪੜ੍ਹੀ ਹੈ, ਤੇ ਮੂਹਰੇ ਜੋ diljit dosanjh ਨੇ ਹੰਬਲਨੈਸ ਦਿਖਾਈ ਹੈ, ਜੋ ਦਿਖਾਇਆ ਕਿ ਉਹ ਨੇਚਰ ਦੇ ਕਰੀਬ ਹੈ, ਉਹ ਵੀ ਗੱਲ ਕਰਾਂਗੇ। ਹੁਣ ਹੁੰਦਾ ਕੀ ਹੈ, ਇੱਕ ਵਾਰੀ ਨਾ ਦਿਲਜੀਤ ਵਰਗਾ ਰੱਜਿਆ ਪੁੱਜਿਆ ਬੰਦਾ, ਜਿਹਨੂੰ ਪਰਮਾਤਮਾ ਨੇ ਬਹੁਤ ਨਵਾਜਿਆ ਹੁੰਦਾ, ਜਿਹਦੇ ਕੋਲ ਚਾਰੇ ਪਾਸੇ ਖੁਸ਼ੀਆਂ ਖੇੜੇ, ਲੋਕ ਜਿਹਨੂੰ ਪਿਆਰ ਕਰਦੇ ਹੁੰਦੇ ਆ, ਉਹ ਬੰਦਾ ਤੇ ਇੱਕ naseeb ਵਰਗਾ ਜਿਹਦੇ naseeb ਵਾਲੇ ਚਮਕੇ ਨਹੀਂ ਹੁੰਦੇ, ਉਹ ਇੱਕ ਬਾਬੇ ਕੋਲ ਜਾਂਦੇ, ਪਤਾ ਲੱਗਦਾ ਕਹਿੰਦੇ ਕਿ ਬਾਬਾ ਬਹੁਤ ਕਰਨੀ ਵਾਲਾ, ਉਹਦੀ ਰੱਬ ਨਾਲ ਸਿੱਧੀ ਗੱਲਬਾਤ ਹੈ, ਜਿਹੜਾ ਮਰਜ਼ੀ ਰੱਬ ਤੋਂ ਸਵਾਲ ਪੁੱਛ ਲਓ ਜਵਾਬ ਮਿਲ ਜਾਂਦਾ। ਦਿਲਜੀਤ ਦੀ ਵਾਰੀ ਆਂਦੀ ਹੈ, ਦਿਲਜੀਤ ਨੂੰ ਬੰਦਾ ਕਹਿੰਦਾ ਕਿ ਦੱਸ ਵੀ ਰੱਬ ਤੋਂ ਕੀ ਪੁੱਛਣਾ। ਕਹਿੰਦਾ ਜੀ ਮੈਂ ਤਾਂ ਇਹ ਕਹਿਣਾ ਕਿ ਰੱਬ ਦਾ ਦਿੱਤਾ ਬਹੁਤ ਕੁਛ ਹੈ, ਮੈਨੂੰ ਬਹੁਤ ਨਵਾਜਿਆ ਰੱਬ ਨੇ, ਆਹ ਕਪਾੜ ਭਰੇ ਪਏ ਆ, ਮੈਂ ਚਾਹੁੰਦਾ ਹੁਣ ਲੋਕਾਂ ਨੂੰ ਵੀ ਵੰਡੇ, ਕਿਸੇ ਹੋਰ ਨੂੰ ਮੌਕਾ ਵੀ ਮਿਲੇ। ਉਹ ਕਹਿੰਦੇ ਠੀਕ ਹੈ ਜੀ। ਫਿਰ naseeb ਦੀ ਵਾਰੀ ਆਂਦੀ ਹੈ, ਕਹਿੰਦੇ ਹਾਂ ਵੀ ਤੂੰ ਕੀ ਚਾਹੁੰਦਾ ਤੇਰੇ ਨਸੀਬਾਂ 'ਚ ਕੀ ਲਿਖਿਆ ਜਾਵੇ? ਉਹ ਕਹਿੰਦਾ ਸਾਰਾ ਕੁਝ ਦਿਲਜੀਤ ਵਰਗੇ ਨੂੰ ਦੇ ਦੇਣਾ, ਸਾਡੇ naseeb 'ਚ ਵੀ ਕੁਝ ਲਿਖੋ, ਮੇਰਾ ਤਾਂ ਇਹ ਸਵਾਲ ਹੈ ਸਾਡੀ ਵਾਰੀ ਕਦ ਆਊਗੀ? ਉਹ ਕਹਿੰਦੇ ਠੀਕ ਹੈ ਜੀ, ਹੁਣ ਮੇਰਾ ਸਮਾਂ ਹੋ ਗਿਆ, ਮੈਂ ਰੱਬ ਨਾਲ ਗੱਲਬਾਤ ਕਰਨ ਚੱਲਾਂ। ਉਹ ਰੱਬ ਨਾਲ ਗੱਲਬਾਤ ਕਰਕੇ ਆਉਂਦੇ ਆ, ਦਿਲਜੀਤ ਕਹਿੰਦਾ ਹਾਂਜੀ ਕੀ ਹੁਕਮ ਹੈ? ਕਿਉਂਕਿ ਅੱਜ ਕੱਲ੍ਹ ਦਿਲਜੀਤ ਇੱਦਾਂ ਹੀ ਨਾ, ਆਪਾਂ ਇੱਦਾਂ ਹੀ ਦੇਖ ਰਹੇ ਹਾਂ।
ਜੀ
ਜੇ ਮੈਂ ਸੱਚੀ ਗੱਲ ਕਰਾਂ, ਟੂ ਬੀ ਵੈਰੀ ਓਨੈਸਟ, ਦਸ ਕੁ ਸਾਲ ਪਹਿਲਾਂ ਸਾਨੂੰ ਵੀ ਲੱਗਦਾ ਸ਼ਾਇਦ ਦਿਲਜੀਤ ਫੁਕਰੀ ਜਿਹੀ ਮਾਰ ਰਿਹਾ, ਪਰ ਅੱਜ ਮਹਿਸੂਸ ਹੁੰਦਾ ਕਿ ਨਹੀਂ, ਉਹ ਨੇਚਰ ਦਾ ਪੁੱਤਰ ਹੈ, ਉਹ ਹੈ ਹੀ ਇੱਦਾਂ ਦਾ, ਉਹਦੀ ਨੇਚਰ ਹੀ ਇਹ ਆ, ਉਹ ਸਭ ਨੂੰ ਖੁਸ਼ੀਆਂ ਪਿਆਰ ਵੰਡ ਰਿਹਾ ਔਰ ਚੰਗਾ ਵੀ ਲੱਗ ਰਿਹਾ। ਅਸੀਂ ਦਿਲਜੀਤ ਦੇ ਫੈਨ ਆ, ਦਿਲਜੀਤ ਨੂੰ ਪਿਆਰ ਕਰਦੇ ਹਾਂ। ਤਾਂ ਇੱਦਾਂ ਜਿਹੜਾ ਉਹ ਬਾਬਾ ਵਾਪਸ ਆਉਂਦਾ, ਦਿਲਜੀਤ ਕਹਿੰਦਾ ਹਾਂਜੀ ਕੀ ਹੁਕਮ ਹੈ? ਉਹ ਕਹਿੰਦਾ ਜੀ ਰੱਬ ਨੇ ਇਹ ਕਿਹਾ ਕਿ ਤੂੰ ਨਾ ਬਸ ਸ਼ੁਕਰਾਨਾ ਸ਼ੁਕਰਾਨਾ ਕਰਿਆ ਕਰ, ਬਰਕਤਾਂ ਬਹੁਤ ਹੋਣਗੀਆਂ। ਦਿਲਜੀਤ ਕਹਿੰਦਾ ਬਰਕਤ ਹੋਰ ਕੀ ਕਰਨੀ ਹੈ ਜੀ, ਬਰਕਤ ਤਾਂ ਪਹਿਲੀ ਵਾਰ। ਉਹ ਕਹਿੰਦਾ ਨਹੀਂ, ਤੇਰੇ ਲਈ ਹੁਕਮ ਇਹੀ ਹੈ ਕਿ ਸ਼ੁਕਰਾਨਾ ਕਰ। ਉਹ ਕਹਿੰਦਾ ਠੀਕ ਹੈ ਜੀ। naseeb ਕਹਿੰਦਾ ਹਾਂਜੀ ਜੀ, ਮੇਰੇ ਨਸੀਬਾਂ 'ਚ ਕੀ ਲਿਖ ਕੇ ਲਿਖ ਦਿੱਤਾ ਰੱਬ ਨੇ, ਕੀ ਲਿਖਾ ਕੇ ਲਿਆਇਓ? ਉਹ ਕਹਿੰਦਾ ਤੇਰੇ ਲਈ ਵੀ ਸੇਮ ਰੈਮਡੀ ਹੈ, ਤੇਰੇ ਲਈ ਵੀ ਸੇਮ ਉਪਚਾਰ ਹੈ, ਤੇਰੇ ਲਈ ਵੀ ਸੇਮ ਇਲਾਜ ਹੈ, ਤੂੰ ਵੀ ਸ਼ੁਕਰਾਨਾ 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 ਹੀ ਕਰਨਾ, ਹੰਬਲਨੈਸ ਲਿਆਣੀ ਹੈ, ਆਪਣੇ ਅੰਦਰ ਹਲੀਮੀ ਲਿਆਣੀ ਹੈ। ਉਹ ਕਹਿੰਦਾ ਲੈ ਇੰਨਾ ਉਹਦੀ ਭਾਸ਼ਾ ਹੀ ਆ। ਉਹ ਕਹਿੰਦਾ ਇੱਦਾਂ ਕੁਛ ਨਹੀਂ ਮਿਲਦਾ, ਸਾਰਾ ਕੁਝ ਦਿਲਜੀਤ ਵਰਗੇ ਲਈ, ਸਾਡੇ ਵਰਗੇ ਲਈ ਕੁਝ ਵੀ ਨਹੀਂ, ਐਂ ਕਹਿ ਕੇ ਗੁੱਸੇ 'ਚ ਬਾਹਰ ਆ ਜਾਂਦਾ। ਤਾਂ ਹੁਣ ਤੁਸੀਂ ਚੀਜ਼ ਸਮਝੋ ਕਿ ਰੈਮਡੀ ਇਹੀ ਹੈ, ਲੋਕਾਂ ਦਿਲ ਜਿੱਤਣ ਦੀ ਕਲਾ ਇਹੀ ਹੈ, ਸ਼ੁਕਰਾਨਾ ਕਰੋ।
naseeb ਨੇ ਸ਼ੁਕਰਾਨਾ ਤਾਂ ਕੀ ਕਰਨਾ, ਬਟ ਉਹ ਲੋਕਾਂ ਨੂੰ ਵੀ ਟਾਰਗੇਟ ਕਰ ਰਿਹਾ। ਪਹਿਲਾਂ ਉਹ ਸਿੱਧੂ ਮੂਸੇਵਾਲੇ ਨੂੰ ਟਾਰਗੇਟ ਕਰਦਾ ਸੀ, ਪਰ ਉੱਥੇ ਲੋਕਾਂ ਨੇ ਉਹਨੂੰ ਰੱਜ ਕੇ ਜਲੀਲ ਕੀਤਾ ਤੇ ਹੁਣ ਉਹ ਉਹਨੇ ਨਵਾਂ ਟਾਰਗੇਟ diljit dosanjh ਨੂੰ ਬਣਾ ਲਿਆ।
ਹੂੰ ਹੂੰ ਪਰ ਤੁਸੀਂ ਦੇਖੋ ਦਿਲਜੀਤ ਨੇ ਕਿੰਨੀ ਪਿਆਰੀ ਗੱਲ ਕੀਤੀ, ਕਹਿੰਦਾ ਰੱਬ ਤੈਨੂੰ ਤਰੱਕੀਆਂ ਬਖਸ਼ੇ। ਉਹੀ ਗੱਲ ਆ ਗਈ ਨਾ ਜਿਹੜਾ ਰੱਬ ਦਾ ਮੈਸੇਂਜਰ ਕਹਿੰਦਾ ਕਿ ਸ਼ੁਕਰਾਨਾ ਸ਼ੁਕਰਾਨਾ, ਪਿਆਰ ਮੁਹੱਬਤ, ਹਰ ਇੱਕ ਦੀ ਵਡਿਆਈ ਲਈ ਰੱਬ ਤੋਂ ਦੁਆ ਮੰਗਣੀ, ਹਰ ਇੱਕ ਦੀ ਤਰੱਕੀ ਲਈ ਦੁਆ ਮੰਗਣੀ।
ਜੀ
ਔਰ ਦਿਲਜੀਤ ਨੇ ਇੱਥੇ ਸਾਬਤ ਕਰ ਦਿੱਤਾ ਕਿ ਉਹ ਕਿੰਨਾ ਹੰਬਲ ਹੈ, ਇਸ ਸਮੇਂ ਨੇਚਰ ਦੇ ਕਿੰਨਾ ਕਰੀਬ ਹੈ। ਕੋਈ ਉਹਨੇ ਉਹਨੂੰ ਅਪਸ਼ਬਦ ਨਹੀਂ ਬੋਲੇ, ਇਹੀ ਕਿਹਾ ਕਿ ਛੋਟੇ ਵੀਰ ਤੂੰ ਵੀ ਤਰੱਕੀਆਂ ਕਰੇ।
Naseeb ਹੋਰ ਚਾਹੁੰਦਾ ਵੀ ਕੀ ਹੈ? ਇਹੀ ਚਾਹੁੰਦਾ ਨਾ ਕਿ ਦਲਜੀਤ ਕਰਕੇ ਲਾਈਮਲਾਈਟ ਵਿੱਚ ਆਵੇ। ਪਰ ਜਿਹੜੀ ਵੱਡੀ ਗੱਲ ਜਿਹੜੀ naseeb ਦੀ ਮੈਨੂੰ ਚੰਗੀ ਨਹੀਂ ਲੱਗੀ, ਉਹਨੇ ਇਹ ਕਿਹਾ ਕਿ he is not Punjabi. ਮੈਂ naseeb ਤੋਂ ਪੁੱਛਣਾ ਚਾਹੁੰਦਾ ਕਿ ਪੰਜਾਬੀ ਹੋਣ ਦਾ ਪੈਮਾਨਾ ਕੀ ਹੈ? ਪੰਜ ਆਬ, ਪੰਜਾਬ ਨੂੰ ਪੰਜ ਆਬ ਕਿਹਾ ਜਾਂਦਾ, ਪੰਜਾਂ ਦਰਿਆਵਾਂ ਦੀ ਧਰਤੀ। ਹੁਣ ਤਾਂ ਢਾਈ ਦਰਿਆ ਹੀ ਰਹਿ ਗਏ ਸਾਡੇ ਕੋਲ। ਹਾਂ, ਇੱਕ ਚਿੱਟੇ ਦਾ ਦਰਿਆ ਚੱਲਦਾ, ਕੀ naseeb ਕਦੀ ਉਹਦੇ ਬਾਰੇ ਬੋਲਿਆ? naseeb ਨੇ ਕਿਹਾ ਕਿ he is not Punjabi. ਕਿਉਂ? ਕਿਉਂਕਿ ਉਹਦੇ ਕੇਸ ਕੱਟੇ ਹੋਏ ਆ। ਪਰ ਅਸੀਂ naseeb ਤੋਂ ਪੁੱਛਣਾ ਚਾਹੁੰਦੇ, naseeb ਜੀ, ਪੰਜਾਬ ਦੇ ਕਈ ਅਜਿਹੇ ਵੱਡੇ ਕੱਦ ਦੇ ਲੀਡਰ ਆ ਜਿਹੜੇ ਦਸਤਾਰ ਬੰਨ੍ਹਦੇ ਆ ਪਰ ਥੱਲਿਓਂ ਕੇਸ ਕੱਟ ਹੋਏ ਆ, ਕੱਟੇ ਹੋਏ ਆ। ਕੀ ਤੁਸੀਂ ਉਹਨਾਂ ਤੋਂ ਸਵਾਲ ਪੁੱਛੋਗੇ? ਕੀ ਤੁਸੀਂ ਉਹਨਾਂ ਨੂੰ ਕਹਿਣ ਦਾ ਜਿਗਰਾ ਰੱਖਦੇ ਆ ਕਿ he is not Punjabi? ਕੀ ਤੁਸੀਂ ਕਿਸੇ ਵੱਡੇ ਲੀਡਰ ਨੂੰ ਇਹ ਗੱਲ ਕਰ ਸਕਦੇ ਆ? ਨਹੀਂ। ਤੁਸੀਂ ਦਲਜੀਤ ਨੂੰ ਸਵਾਲ ਕੀਤਾ, ਕਿਉਂ? ਕਿਉਂਕਿ ਦਲਜੀਤ ਅੱਜ ਕੱਲ੍ਹ ਲੋਕਾਂ ਦਿਲਾਂ ਦੀ ਧੜਕਣ ਹੈ। ਤੁਹਾਨੂੰ ਪਤਾ ਜੇ ਚੰਗੇ ਤਰੀਕੇ ਇੱਜ਼ਤ ਨਹੀਂ ਬਣਦੀ, ਚੰਗੇ ਤਰੀਕੇ ਨਾਮ ਨਹੀਂ ਬਣਦਾ, ਮਾੜੇ ਤਰੀਕੇ ਆ ਜਾਓ। ਤਾਂ ਇਸ ਕਰਕੇ ਸ਼ੈਤਾਨ ਦੇ ਪੁਜਾਰੀ ਤੁਸੀਂ ਆ, ਦਲਜੀਤ ਨਹੀਂ ਆ। ਉਹਦੇ ਪਿੱਛੇ ਇੱਕ ਹੋਰ ਵੀ ਕਾਰਨ ਹੈ। ਮੈਂ ਸਿਰਫ ਇੰਨੀ ਗੱਲ ਲੋਕਾਂ ਨੂੰ ਸਮਝਾਉਣਾ ਚਾਹੁੰਦਾ ਜਿਹੜੇ naseeb ਵਰਗੇ ਗਿਆਨ ਵੰਡਦੇ ਆ ਕਿ Diljit is not a religious guru. Diljit ਕੋਈ ਰਿਲੀਜੀਅਸ ਗੁਰੂ ਥੋੜ੍ਹੇ ਆ ਕਿ ਉਹ ਪੰਜਾਬੀ ਨਹੀਂ ਆ ਜੀ, ਜੇ ਉਹਨੇ ਕੇਸ ਕਟਾ ਲਏ। ਦਲਜੀਤ ਇੱਕ ਆਰਟਿਸਟ ਹੈ, ਦਲਜੀਤ ਇੱਕ ਕਲਾਕਾਰ ਹੈ। ਅਸੀਂ ਇਸ ਗੱਲ ਨੂੰ ਸਮਝੀਏ ਕਿ ਦਲਜੀਤ ਕੋਈ ਧਾਰਮਿਕ ਪ੍ਰਚਾਰਕ ਨਹੀਂ ਆ, ਉਹ ਇੱਕ ਆਰਟਿਸਟ ਹੈ, ਕਲਾਕਾਰ ਹੈ। ਕਲਾਕਾਰ ਨੂੰ ਤਾਂ ਜਿੱਦਾਂ ਦਾ ਕਰੈਕਟਰ ਉਹਨੂੰ ਪਲੇ ਕਰਨ ਨੂੰ ਮਿਲੇਗਾ, ਉਹਨੇ ਉਹ ਪਲੇ ਕਰਨਾ। ਹੁਣ ਇਦਾਂ ਹੀ ਸਿੱਧੂ ਮੂਸੇਵਾਲਾ ਰੱਬ ਥੋੜ੍ਹੇ ਸੀ, ਇੱਕ ਕਲਾਕਾਰ ਸੀ, ਪਰ ਉਹ ਸੋਲ ਪਿਓਰ ਸੀਗੀ। ਸੋਲ ਪਿਓਰ ਸੀ ਤਾਂ ਕੁਦਰਤ ਨੇ ਨਵਾਜਿਆ। ਇਸੇ ਤਰੀਕੇ ਚਮਕੀਲਾ ਕੋਈ ਰੱਬ ਥੋੜ੍ਹੇ ਸੀ, ਚਮਕੀਲਾ ਇੱਕ ਕਲਾਕਾਰ ਸੀ, ਵਧੀਆ ਕਲਾਕਾਰ ਸੀ, ਉਹਨੂੰ ਗੁਣ ਸੀ, ਉਹਨੂੰ ਪਤਾ ਸੀ ਕਿਵੇਂ ਅੱਖਰਾਂ ਨਾਲ ਖੇਡਣਾ। ਪਰ ਇਹਨਾਂ ਦੋਨਾਂ ਕੇਸਾਂ 'ਚ ਤਰਾਸਦੀ ਪਤਾ ਕੀ ਰਹੀ ਹੈ? ਸਿੱਧੂ ਮੂਸੇ ਵਾਲੇ ਕੇਸ 'ਚ ਤੇ ਚਮਕੀਲੇ ਵਾਲੇ ਕੇਸ 'ਚ ਇਹ ਤੀਹਾ ਨਹੀਂ ਟੱਪੇ। ਔਰ ਜਿਹੜੀ ਬੰਦੇ ਅੰਦਰ ਨਾ ਮੈਚਿਓਰਿਟੀ ਆ, ਉਹ ਤੀਹ ਟੱਪਣ ਤੋਂ ਬਾਅਦ ਆਉਂਦੀ, ਜੋ ਦਲਜੀਤ ਵਿੱਚ ਆ ਚੁੱਕੀ ਹੈ। ਔਰ ਸਿੱਧੂ ਮੂਸੇਵਾਲਾ ਵੀ ਉਨੱਤੀ ਸਾਲ ਦਾ ਸੀ, ਚਮਕੀਲਾ ਜਿਹੜਾ ਆ ਉਹ ਸਤਾਈ ਅਠਾਈ ਸਾਲ ਦਾ ਸੀ ਜਦੋਂ ਉਹਨੂੰ ਗੱਡੀ ਚਾੜ੍ਹ ਦਿੱਤਾ ਗਿਆ।
ਜੀ।
ਜੇ ਉਹ ਧਰਤੀ ਤੇ ਰਹਿ ਜਾਂਦੇ, ਤੀਹਾ ਟੱਪ ਜਾਂਦੇ, ਪਤਾ ਨਹੀਂ ਖੌਰੇ ਕਿੰਨੀ ਮੈਚੁਰਿਟੀ ਆਉਣੀ ਸੀ, ਕਿੰਨੇ ਲੋਕਾਂ ਦੇ ਦੁੱਖ ਦਰਦ ਲਿਖਣੇ ਸੀ। ਚਮਕੀਲਾ ਲੱਚਰ ਗਾਇਕੀ ਤੋਂ ਇਸ ਪਾਸੇ ਆ ਗਿਆ ਸੀ ਕਿ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਜੇ ਉਹ ਰਹਿ ਜਾਂਦਾ, ਕੀ ਪਤਾ ਉਹ ਕਿੰਨੇ ਲੋਕਾਂ ਦੇ ਜਿਹੜੇ ਇਸ਼ੂ ਆ, ਜੋ ਗਰਾਊਂਡ ਦੀ ਰਿਐਲਿਟੀ ਆ, ਉਹਨੂੰ ਕਿੰਨਾ ਪੇਸ਼ ਕਰਦਾ। ਜੇ ਉਹ ਲੱਚਰਤਾ ਨੂੰ ਪੇਸ਼ ਕਰ ਸਕਦਾ ਸੀ ਤਾਂ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਵੀ ਪੇਸ਼ ਕਰ ਸਕਦਾ ਸੀ। ਇਸ ਕਰਕੇ naseeb ਹੱਲੇ ਮੈਨੂੰ ਲੱਗਦਾ ਤੀਹ ਤੋਂ ਛੋਟਾ, ਇਸ ਕਰਕੇ ਸੋਚ ਵੀ ਛੋਟੀ ਹੈ।
ਜੀ
ਪਰ ਮੈਂ ਫਿਰ ਤੋਂ ਕਹੂੰਗਾ, ਦਲਜੀਤ ਨੂੰ ਸਵਾਲ ਕੀਤਾ, ਪਿੱਠ ਤੇਰੀ ਤਾਂ ਥਾਪਣਾਂਗੇ, ਤੈਨੂੰ ਤਾਂ ਕਹਾਂਗੇ ਤੇਰੇ ਕੋਲ ਦਮ ਹੈ, ਜੇ ਤੂੰ ਫਿਰ ਲੀਡਰਾਂ ਨੂੰ ਵੀ ਸਵਾਲ ਕਰੇ ਕਿ you are not Punjabi. Leader ਕਿਸ ਨੂੰ ਕਹਿ ਕੇ ਦਿਖਾ ਬਾਈ, ਕਿਉਂਕਿ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ ਪੱਗ ਤਾਂ ਦਸਤਾਰ ਤਾਂ ਸਜਾਈ ਹੈ, ਲੇਕਿਨ ਥੱਲੇ ਕੇਸ ਕੱਟੇ ਹੋਏ ਆ। ਹੁਣ ਇਹ ਉਹਨਾਂ ਨੂੰ ਨਹੀਂ ਪੁੱਛ ਸਕਦੇ, ਦਲਜੀਤ ਨੂੰ ਕਿਉਂ ਪੁੱਛਣਗੇ? ਕਿਉਂਕਿ ਉਹ ਇਸ ਟਾਈਮ ਹੰਬਲ ਹੈ, ਕਿਉਂਕਿ ਪਤਾ ਉਹਨੂੰ ਕੁਛ ਕਹੇ ਤੇ ਕੋਈ ਪਰਚਾ ਨਹੀਂ ਹੋਣਾ। ਕਿਸੇ ਲੀਡਰ ਨੂੰ ਕਹਿ ਕੇ ਤਾਂ ਦਿਖਾਵੇ, ਅਗਲੇ ਕਿਵੇਂ ਬਾਂਹ ਮਰੋੜ ਦੇਣਗੇ ਨਾ। ਫਿਰ ਇਹ naseeb ਨੂੰ ਪਤਾ ਲੱਗਿਆ ਕਿ naseeb ਕਿਵੇਂ ਭੈੜੇ ਭੈੜੇ ਲਿਖ ਦਿੱਤੇ। ਕਿਸੇ ਲੀਡਰ ਨੂੰ ਕਹਿ ਤਾ ਨਾ, ਫਿਰ ਕਹੂਗਾ naseeb ਸਾਡੇ ਲਿਖੇ ਲੱਭ ਨੇ ਕੱਚੀ ਪੈਨਸਲ ਨਾਲ। ਤੇ ਇਸ ਕਰਕੇ Diljit is very great, ਦਲਜੀਤ ਨੇ ਜੋ ਚੀਜ਼ ਪ੍ਰਾਪਤ ਕੀਤੀ ਹੈ, ਉਹਦਾ ਉਹਦੇ ਪਿੱਛੇ ਲੰਬਾ ਸੰਘਰਸ਼ ਹੈ ਔਰ ਇਸ ਸਮੇਂ ਸਿਰਫ ਤੇ ਸਿਰਫ ਪੋਜ਼ਿਟਿਵ ਵਾਈਬਸ ਦਲਜੀਤ ਦੇ ਥਰੂ ਮਿਲ ਰਹੀਆਂ। ਇਹ ਬਹੁਤ ਚੰਗੀ ਗੱਲ ਹੈ ਔਰ ਦਿਲਜੀਤ ਸਾਡਾ ਨਾਮ ਉੱਚਾ ਕਰ ਰਿਹਾ। ਸਾਨੂੰ ਦਿਲਜੀਤ ਤੇ ਪ੍ਰਾਊਡ ਫੀਲ ਹੋਣਾ ਚਾਹੀਦਾ, ਰੈਦਰ ਦੈਨ ਨੇ ਇਹ ਕਹਿਣਾ ਚਾਹੀਦਾ ਕਿ ਉਹ ਪੰਜਾਬੀ ਨਹੀਂ।